Paytm ਯੂਜ਼ਰਸ ਨੂੰ ਇੱਕ ਹੋਰ ਵੱਡਾ ਝਟਕਾ, NHAI ਨੇ ਲਿਆ ਵੱਡਾ ਐਕਸ਼ਨ। ਕਾਰ ਚਾਲਕਾਂ ਨੂੰ ਕਰਨਾ ਪਵੇਗਾ ਮੁਸ਼ਕਲਾਂ ਦਾ ਸਾਹਮਣਾ। Paytm payment bank ਨੂੰ RBI ਤੋਂ ਬਾਅਦ NHAI ਨੇ ਵੀ ਵੱਡਾ ਝਟਕਾ ਦੇ ਦਿੱਤਾ ਹੈ। ਜੇਕਰ ਤੁਹਾਡੇ ਕੋਲ Paytm ਦਾ ਫਾਸਟੈਗ ਹੈ ਤਾਂ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। Paytm payment bank ਦਾ ਨਾਮ ਹੁਣ ਫਾਸਟੈਗ ਦੇ ਉਹਨਾਂ ਬੈਂਕਸ ਦੇ ਨਾਮ ਵਿੱਚ ਨਜ਼ਰ ਨਹੀਂ ਆ ਰਿਹਾ, ਜਿਨ੍ਹਾਂ ਤੋਂ ਤੁਸੀਂ ਫਾਸਟੈਗ ਲੈ ਸਕਦੇ ਸੀ। ਇਸ ਦਾ ਮਤਲਬ ਇਹ ਹੈ ਕਿ ਜੇਕਰ ਤੁਹਾਡੇ ਕੋਲ Paytm payment bank ਦਾ ਫਾਸਟੈਗ ਹੈ ਤਾਂ ਹੁਣ ਉਹ ਕਿਸੇ ਕੰਮ ਦਾ ਨਹੀਂ ਰਿਹਾ। ਨਾ ਤੁਸੀਂ ਉਸ ਤੋਂ ਰਿਚਾਰਜ ਕਰਵਾ ਸਕਦੇ ਹੋ ਤੇ ਨਾ ਹੀ ਉਹ ਫਾਸਟੈਗ ਕਿਸੇ ਟੋਲ ਪਲਾਜ਼ੇ ਤੇ ਚੱਲੇਗਾ। ਦੱਸ ਦਈਏ ਕਿ RBI ਨੇ ਵੀ ਪਹਿਲਾਂ Paytm ਤੇ ਕਈ ਤਰ੍ਹਾਂ ਦੇ ਬੈਨ ਲਗਾ ਦਿੱਤੇ ਨੇ ਤੇ ਹੁਣ NHAI ਨੇ ਵੀ Paytm FASTag ਦੇ 2 ਕਰੋੜ ਯੂਜ਼ਰਸ ਨੂੰ ਵੱਡਾ ਝਟਕਾ ਦੇ ਦਿੱਤਾ ਹੈ, ਜਿਸ ਦੇ ਤਹਿਤ ਹੁਣ ਕਾਰ ਚਾਲਕਾਂ ਦਾ ਟੋਲ ਪਲਾਜ਼ਾ ਤੇ Paytm ਦਾ ਫਾਸਟੈਗ ਨਹੀਂ ਚੱਲੇਗਾ।